ਜੀ ਜੈੋ ਅੱਜ ਅੰਮ੍ਰਿਤਸਰ ਦੇ ਵਿੱਚ ਹਿੰਦੂ ਸਮੂਹ ਸੰਗਠਨਾਂ ਦੁਆਰਾ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਸਾਡੀਆਂ ਪੰਜਾਬ ਸਰਕਾਰ ਤੋਂ ਮੰਗ ਹੈ ਕਿ ਜਿਹੜਾ ਇਮਰਾਨ ਖਾਨ ਜਿਹਨੇ ਫਗਵਾੜੇ ਦੇ ਵੀ ਗਊਮਾਲ ਦੀ ਫੈਕਟਰੀ ਲਗਾਈ ਸੀ ਅੰਮ੍ਰਿਤਸਰ 'ਚ ਵੀ ਫੈਕਟਰੀ ਲਗਾਈ ਸੀ ਉਸ ਤੇ 302 ਦਾ ਪਰਚਾ ਦਿੱਤਾ ਜਾਣਾ ਚਾਹੀਦਾ ਸਾਡੀ ਮੰਗ ਹੈ ਕਿ ਜਿਹੜਾ ਗਊ ਸੈਸ ਪੰਜਾਬ ਸਰਕਾਰ ਨੂੰ ਕਰੋੜਾ ਰੁਪਏ ਪੰਜਾਬ ਦੇ ਵਿੱਚ ਜਾਂਦਾ ਉਹ ਗਾਉਂ ਸਸਤੇ ਸਾਡੀ ਗਊ ਮਾਤਾ ਦਾ ਕੋਈ ਰੱਖ-ਰਖਾਵ ਨਹੀਂ ਕੀਤਾ ਜਾਂਦਾ ਉਸ ਰੱਖ-ਰਖਾਵ ਦਾ ਉਚਿਤ ਪ੍ਰਬੰਧ ਕੀਤਾ ਜਾਂਦਾ ਸਾਡੀ ਮੰਗ ਪੰਜਾਬ ਸਰਕਾਰ ਤੋਂ ਜਿਹੜੀ ਹਿੰਦੂ ਨੇ ਉਸ ਮੁਸਲਮਾਨ ਨੂੰ ਪਾਵੇ ਜਗ੍ਹਾ ਦਿੱਤੀ ਇਮਾਰਤਾਂ ਨੂੰ ਉਸ ਤੇ ਪਰਚਾ ਦਰਜ ਹੋਣਾ ਚਾਹੀਦਾ ਸਾਡੀ ਮੰਗ ਇਹ ਸਾਰੀ ਜ਼ਿੰਮੇਵਾਰੀ ਇਲਾਕਾ ਐਸਐਚਓ ਦੀ ਬੰਦੀ ਹੈ ਜੇ ਐਸਐਚਓ ਨੂੰ ਸਸਪੈਂਡ ਕੀਤਾ ਜਾਵੇ ਅਗਰ ਸਾਡੀਆਂ ਮੰਗਾਂ ਨਾ ਬਣੀਆਂ ਗਈਆਂ 15 ਦਿਨ ਦਾ ਟਾਈਮ ਦੇ ਰਿਹਾ ਜੇ ਸਾਡੀਆਂ ਮੰਗਾਂ ਨਾ ਬਣੀਆਂ ਗਈਆਂ ਤੇ ਅਸੀਂ ਮੰਨ ਰੋਸ ਤੇ ਬੈਠਾਂਗੇ ਨਾਲ ਮੈਂ ਇੱਕ ਹੋਰ ਕੋਸ਼ਿਸ਼ ਕਰਨਾ ਚਾਹਨਾ 올 ਇੰਡੀਆ ਹਿੰਦੂ ਸੰਗਠਨ ਕਮੇਟੀ ਦਾ ਮੈਂ ਰਾਸ਼ਟਰਪਤੀ ਅਹੁਦੇ ਦਾ ਅਤੇ ਅਗਰ ਜਿਹੜਾ ਤੁਲਸ ਬਲਾਜ ਉਹਨੂੰ 24 ਘੰਟੇ 72 ਘੰਟੇ ਦੇ ਅੰਦਰ ਫੜਦਾ ইমরান ਖਾਨ ਨੂੰ 1 ਲੱਖ ਰੁਪਇਆ ਇਨਾਮ ਆਲ ਇੰਡੀਆ ਜੈ ਜੁਲਲ ਜਿਹੜਾ ਵਿਅਕਤੀ ਇਮਰਾਨ ਖਾਨ ਦੀ ਸੂਚਨਾ ਦੇਗਾ ਉਹਨੂੰ ਵੀ 1 ਲੱਖ ਰੁਪਏ ਦਾ ਇਨਾਮ ਦਿੱਤਾ ਜਾਏਗਾ ਜੈ ਜੁਲਲ ਮੈਂ ਅੰਕਿਰ ਖੋਸਲਾ ਸ਼ਿਵ ਸਨਾਦੂ ਰਾਸ਼ਟਰਪਤੀ ਅੱਜ ਅਸੀਂ ਦੋ ਮਾਤਾ ਦੇ ਜੋ ਕਿ ਸਾਡੇ ਅੰਬਰਸਰ ਦੇ ਵਿੱਚ ਪਿਛਲੇ ਦਿਨੀ ਬੜਾ ਬੜੇ ਮਾਤਰਾ ਦੇ ਵਿੱਚ ਗਾਹੂ ਮਾਤਾ ਦੀ ਮਾਸ ਦੀ ਫੈਕਟਰੀ ਫੜੀ ਗਈ ਹੈ ਜਿਹੜੇ ਪੁੱਚੜ ਖੰਨਾ ਫੜਿਆ ਗਿਆ ਉਹਦੀ ਅਸੀਂ ਖੇਦੀ ਕਰਦੇ ਆ ਉਹਦੇ ਸਬੰਧ ਵਿੱਚ ਅੱਜ ਅਸੀਂ ਰੋਸ਼ ਪ੍ਰਦਰਸ਼ਨ ਰੱਖਿਆ ਸੀਗਾ ਸਾਰੇ ਸੰਗਠਨਾਂ ਨਾਲ ਮਿਲ ਕੇ ਸਾਰੇ ਹਿੰਦੂ ਸੰਗਠਨਾਂ ਨਾਲ ਮਿਲ ਕੇ ਅੰਬਰਸਰ ਦੇ ਰੋਸ਼ ਸਾਡੇ ਵਿੱਚ ਐਵ ਹੈ ਕਿ ਜਿਹੜੇ ਜਿਹੜੇ ਫੈਕਟਰੀ ਚਲਾ ਰਹੇ ਹੈ ਫੈਕਟਰੀ ਮਾਲਕ ਉੱਤੇ 302 ਧਾਰਾ ਦੇ ਤਹਿਤ ਮੁਕਦਮਾ ਦਰਜ ਕਰਕੇ ਉਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਤੇ ਜਲਦੋਂ ਜਲਦ ਉਸ ਦੀ ਗ੍ਰਿਫਤਾਰੀ ਕੀਤੀ ਜਾਵੇ ਉਸ ਦੇ ਨਾਲ ਸਾਡੀ ਮੰਗ ਅਭੀ ਹੈ ਕਿ ਜਿਨ੍ਹਾਂ ਨੇ ਜਿਸ ਵੀ ਜਿਸ ਵੀ ਭਰਾ ਨੇ ਇਹਨਾਂ ਨੂੰ ਜਿਹੜੀ ਕਿ ਫੈਕਟਰੀ ਜਿਹੜੀ ਕਿਰਾਏ ਦੇ ਦਿੱਤੀ ਆ ਉਹਨਾਂ ਨੂੰ ਤਾਂ ਵੀ ਉਹੀ ਤਰ੍ਹਾਂ ਦੇ ਨਾਲ ਪਰਚਾ ਲਾਇਆ ਜਾਵੇ ਗਾਹੂ ਹੱਤਿਆ ਕਦੀ ਬਰਦਾਸ਼ਤ ਨਹੀਂ ਕੀਤੀ ਜਾਏਗੀ ਸਾਡੀ ਸਖਤ ਜਿਦਾਵਣੀ ਹੈ ਹਿੰਦੂਸ ਘਟੜਾ ਦੀ ਕਿ ਜੇ ਕਿਤੇ ਪੂਣ ਕਿਤੇ ਗਾਹੂ ਮਾਰ ਕੇ ਫੜਿਆ ਗਿਆ ਉਸ ਦੇ ਫਿਰ ਹਿੰਦੂਸ ਘਟੜਾ ਸਾਰੇ ਮਜ਼ਾਲਮ ਕੇ ਸਾਰੇ ਉਹਦਾ ਜਿਹੜਾ ਕੀ ਵਿਰਾਂਗੇ ਜੈ ਸ਼੍ਰੀ ਰਾਮ ਹਰ ਹਰ ਮਾਦੇ ਇਸ ਬਾਰੇ ਇਹ ਗੱਲ ਤੋਂ ਵਿਚਾਰ ਹੋ ਰਹੇ ਸੀਗੇ ਕਿ ਜਦੋਂ ਆਪਾਂ ਗਊ ਨੂੰ ਘਰ ਰੱਖਦੇ ਆ ਜਦੋਂ ਉਹ ਦੁੱਧ ਦਿੰਦੀ ਆ ਉਹਦੇ ਉੱਤੇ ਸਾਡੀ ਮਾਂ ਹੁੰਦੀ ਆ ਬਾਕੀ ਮੈਂ ਕਹਿੰਦਾ ਬਾਅਦ ਚੋ ਜਿਹੜੇ ਦੁੱਧ ਜੀ ਜਦੋਂ ਪੁੱਤ ਦੇਣਾ ਬੰਦ ਕਰ ਦਿੰਦੀ ਉਹਨੂੰ ਸੜਕਾਂ ਤੇ ਵਾਰਾ ਛੱਡ ਦਿੰਦੇ ਆ ਉਸ ਉੱਤੇ ਵੀ ਉਨੀ ਘਰ ਵਿੱਚ ਹੋਣੀ ਚਾਹੀਦੀ ਜਿੰਨੀ ਕਰ ਰਹੀ ਇਹਨਾਂ ਚੁਕਣ ਬੁੱਚੜਖਾਨਾਂ ਤੇ ਹੋਣੀ ਚਾਹੀਦੀ ਹੈ ਤੇ ਇਹ ਕਿ ਜਿਹੜੇ ਕਿ ਗਊ ਸੈਸ ਲੈ ਰਹੀ ਹੈ ਸਾਡੀ ਸਰਕਾਰ ਵੱਤ ਤੋਂ ਵੱਧ ਗਊਸ਼ਾਲਾ ਖੋਲੀਆਂ ਜਾਣੀਆਂ ਚਾਹੀਦੀਆਂ ਵਾ ਤਾਂ ਕਿ ਇਹਨਾਂ ਗਵਾਂ ਦੀਆਂ ਸੇਵਾ ਹੋ ਸਕਣ ਅਸੀਂ ਸੇਵਾ ਕਰ ਸਕੀਏ ਸਾਡੀ ਸਰਕਾਰ ਇੱਕ ਪੂਰਨ ਜੋਰ ਬੇਨਤੀ ਹੈ ਕਿ ਵੱਤ ਤੋਂ ਵੱਧ ਅੰਬਰਸਾ ਦੇ ਵੀ ਗਊਸ਼ਾਲਾ ਖੋਲੀਆਂ ਜਾਣ ਤਾਂ ਕਿ ਇਹੋ ਜਿਹੇ ਬੁੱੱਚੜਖਾਨੇ ਉਹਨਾਂ ਦੀ ਕੋਈ ਹਿੰਮਤ ਨਾ ਕਰ ਸਕੇ ਦੇਖੋ ਜੀ ਉਹ ਪ੍ਰਸ਼ਾਸਨ ਕਹਿ ਰਿਹਾ ਕਿ ਫਿਰ ਹਾਲ ਤਾਨੂੰ ਕਿ ਐਸ ਡੀ ਐਮ ਸਾਹਿਬ ਆਣਗੇ ਤੁਸੀਂ ਉੱਤੇ ਮੰਗ ਪੱਤਰ ਦੇ ਦਿਓ ਅਸੀਂ ਡੀ ਸੀ ਦਫ਼ਤਰ ਤੱਕ ਜਾਣਾ ਵਾ ਬਾਕੀ ਸਾਡੀ ਪੂਰਨ ਜੋਰ ਪ੍ਰਸ਼ਾਸਨ ਕੇ ਬੇਨਤੀ ਹੈ ਕਿ ਸਾਨੂੰ ਡੀਸੀ ਦਫਤਰ ਤੱਕ ਰੋਸ਼ ਪ੍ਰਦਰਸ਼ਨ ਕੀਤਾ ਦਿੱਤਾ ਜਾਵੇ। ਜਿਹੜਾ ਪ੍ਰਦਰਸ਼ਨ ਕਰ ਰਹੇ ਹੋ ਕੀ ਕਾਰਨ ਮਾਮਲਾ ਹੈ? ਮੈਂ ਰਾਸ਼ਟਰੀ ਪਪਗਜ ਸੇਲਫ ਸੇਫਟਨਾ ਭਾਰਤੀ ਤੋਂ। ਅੱਜ ਦਾ ਇਹ ਪ੍ਰਦਰਸ਼ਨ ਸੀ। ਉਹਦੇ ਵਿੱਚ ਸਭ ਨੂੰ ਪਤਾ ਦਾ ਕਿ ਬੜੀ ਮੰਦ ਭਾਗੀ ਘਟਨਾ ਜਿਹੜੀ ਪੰਜਾਬ ਚ ਕੁਝ ਸਮੇਂ ਤੋਂ ਚੱਲੀ ਆ ਰਹੀ ਹੈ। ਪਿਛਲੇ ਦਿਨੋਂ ਅੰਮ੍ਰਿਤਸਰ ਗੁਰੂ ਨਗਰ ਦੇ ਵਿੱਚ ਵੱਡੀ ਮਾਤਰਾ ਵਿੱਚ ਗਾਉਂ ਦਾ ਮਾਲ ਦੀ ਫੈਕਟਰੀ ਦਾ ਮਿਲਣਾ ਬੜਾ ਹੀ ਚਿੰਤਾ ਦਾ ਵਿਸ਼ੇ ਬਣਿਆ। ਅਸੀਂ ਸਾਰੇ ਇਹ ਦੋ ਸੰਗਠਨਾਂ ਨੇ ਇੱਕ ਪ੍ਰਲਾਹ ਕੀਤਾ ਸੀ ਕਿ ਅੱਜ ਅਸੀਂ ਸਾਰੇ ਇਕੱਠੇ ਹੋ ਗਏ ਇੱਕ ਮੰਗ ਪੱਤਰ BC ਸਾਨੂੰ ਦਿਵਾਗੇ ਜਿਸ ਦੇ ਸਾਡੀਆਂ ਮੁੱਖੇ ਮੰਗਾਂ ਗਿਆ ਸੀ ਕਿ ਜਿਨ੍ਹਾਂ ਦੇ ਵੀ ਹਮ ਹਤਿਆ ਕਰਦੇ ਨੇ ਉਹਨਾਂ ਦੇ 302 ਦਾ ਪਰਚਾ ਦਰਜ ਕੀਤਾ ਜਾਵੇ ਔਰ ਜਿਹੜੇ ਲੋਕ ਇਹਨਾਂ ਦੇ ਵਾਸਤੇ ਜਿਹੜੇ ਵੀ ਰਾਜਨੀਤਿਕ ਸ਼ਹਿਰਾਂ ਲੋਕਾਂ ਨੂੰ ਗਿਆ ਕਿਉਂਕਿ ਕੋਈ ਵੀ ਕੰਮ ਰਾਜਨੀਤਿਕ ਸ਼ਹਿਰ ਤੋਂ ਗਿਆ ਨਹੀਂ ਹੋ ਸਕਦਾ ਪਹਿਲੇ ਫਗਵਾੜੇ ਫੈਕਟਰੀ ਫੜੀ ਗਈ ਉਸ ਤੋਂ ਬਾਅਦ ਜੰਦਰ ਫੈਕਟਰੀ ਫੜੀ ਗਈ ਉਹ ਲੋਕ ਆਪਣੀ ਫੈਕਟਰੀ ਦੁਆਰਾ ਅੰਮ੍ਰਿਤਸਰ ਤਲਾ ਰਹੇ ਨੇ ਲੰਬੇ ਸਮੇਤ ਉਹ ਫੈਕਟਰੀ ਚੱਲੀ ਹੈ ਹੋਰ ਵੀ ਕਿੰਨੀਆਂ ਇਹੋ ਜਿਹੀਆਂ ਫੈਕਟਰੀਆਂ ਗਊ ਮਾਸ ਦੀ ਚੱਲਦੀਆਂ ਹੋਣਗੀਆਂ ਜਿੱਦਾਂ ਕਿ ਪ੍ਰਸ਼ਾਸਨ ਨੂੰ ਇਹਦਾ ਕੋਈ ਪਤਾ ਹੀ ਨਹੀਂ ਆ ਕਿੰਨੇ ਦਿਨ ਦਾ ਤੁਹਾਨੂੰ ਐਲਟ੍ਰੀਮੀਟਰ ਮਿਲਿਆ ਜੀ ਸਰ ਸਾਡੇ ਦੇ ਸ਼ਾਂਤੀ ਮੇਂ ਪੱਟਾ ਸੀ ਸਾਰੇ ਹਿੰਦੂ ਸੰਗਠਨਾਂ ਦਾ ਕਿ ਅਸੀਂ ਆਪਣੀ ਮੰਗਾਂ ਸਰਕਾਰ ਤੱਕ ਪਹੁੰਚਾਈਏ ਕਿ ਇਹਨਾਂ ਲੋਕਾਂ ਦੇ ਉੱਤੇ ਪਾਸੀ ਦੀ ਸਜ਼ਾ ਹੋਵੇ ਕਿ ਸਾਡੀ ਜਿਹੜੀ ਮਾਂ ਜਿਹਨੂੰ ਅਸੀਂ ਗਊ ਮਾਤਾ ਕਹਿੰਨੇ ਆ ਪੂਰਾ ਭਾਰਤ ਨੂੰ ਰਿਸ਼ੀ ਮੁਨੀਆ ਤੋਂ ਸਾਡੇ ਸਨਾਤਨ ਵਿੱਚ ਚੱਲਿਆ ਆਂਡਿਆ ਦਾ ਕਿ ਅਸੀਂ ਗਊ ਨੂੰ ਮਾਤਾ ਦਰਜਾ ਦੇਣੇ ਆ ਤੇ ਅੱਜ ਇੰਨਾ ਕਿ ਦਿਲ ਦੁਖੀ ਹੈ ਕਿ ਪੰਜਾਬ ਦੇ ਵਿੱਚ ਗੁਰੂ ਪੀਰਾਂ ਦੇ ਨਗਰੀ ਵਿੱਚ ਗੋਹ ਹੱਤਿਆਵਾਂ ਹੋਣੀਆਂ ਨੇ ਸਾਨੂੰ ਹਿੰਦੂਆਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਉਂਦੀ ਹੈ ਅਸੀਂ ਜਦੋਂ ਵੀ ਆਪਣੀ ਆਵਾਜ਼ ਬੁਲੰਦ ਕਰਨਾ ਚਾਹੁੰਦੇ ਹਾਂ ਤੇ ਪ੍ਰਸ਼ਾਸਨ ਸਾਨੂੰ ਆਵਾਜ਼ ਬੁਲੰਦ ਕਰਨੀ ਦਿੰਦਾ ਅੱਜ ਤੁਸੀਂ ਦੇਖਿਆ ਦਾ ਅਸੀਂ ਸ਼ਾਂਤੀਪੂਰਨ ਤਰੀਕੇ ਦੇ ਨਾਲ ਪ੍ਰੋਟੈਸਟ ਕਰ ਰਹੇ ਸੀ ਤੇ ਸਾਨੂੰ ਕਿਸੇ ਤਰ੍ਹਾਂ ਜ਼ੋਰ ਜਾਨ ਦੀ ਬਜਾਏ ਆਸੀ ਗੇਟ ਚੌਂਕ ਦੇ ਵਿੱਚ ਹੀ ਪੁਲਿਸ ਨੇ ਬਲ ਕੋਲ ਰੋਕ ਲਿਤਾ ਗਿਆ ਸਾਡੀਆਂ ਜੜੀਆਂ ਮੰਗਾਂ ਹਈਆਂ ਮੈਂ ਜੜੀਆਂ ਸਾਡੀਆਂ ਮੰਗਾਂ ਹਈਆਂ ਉਹ ਤੁਹਾਨੂੰ ਦੱਸਤੀਆਂ ਗਈਆਂ ਨੇ ਔਰ ਜਲਦੀ ਹੀ ਜਿਹੜਾ ਹੋਗਾ ਵਾ ਅਸੀਂ ਜੇ ਸਾਡੀਆਂ ਮੰਗਾ ਨਾ ਮੰਨੀਆਂ ਗਈਆਂ ਤੇ ਸੰਗੋਲ ਸ਼ੋਰ ਦਿਖਾ ਕੀਤਾ ਜਾਏਗਾ ਜੈ ਹਿੰਦ ਜੈ ਭਾਰਤ ਜਨ ਬਿਆਲਾ ਬਰਾਸਤਾ ਦੇ ਸਿਰਸਾ ਦਾ ਪੰਜਾਬ ਬਦਲਾ ਅੱਜ ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅੰਮ੍ਰਿਤਸਰ ਦੇ ਸਮਸਤ ਹਿੰਦੂ ਸੰਗਠਨ ਨੇ ਇਹ ਕਾਜ ਨਿਰਣਾ ਲਿਆ ਸੀ ਕਿ ਜਿਹੜੀ ਅੰਮ੍ਰਿਤਸਰ ਦੇ ਵਿੱਚ ਇਸ ਸਾਲ ਦੇ ਵਿੱਚ ਜਿਹੜੀ ਗਊ ਹੱਤਿਆ ਵੀ ਫੈਕਟਰੀ ਫਟ ਗਈ ਹੈ ਔਰੇ ਰੋਜ ਪ੍ਰਦਰਸ਼ਨ ਦੇ ਵਿੱਚ ਅਸੀਂ ਇਹ ਫੈਸਲਾ ਲਿਆ ਕਿ ਵੀ ਸਾਰੇ ਸੰਗਠਨਾਂ ਵੱਲੋਂ ਕਿ ਅੰਮਸਰ ਤਬਾ ਬੰਦ ਦੀ ਕਾਰਜ ਜਾਂ ਤਰਨਾ ਲਵਾਗੇ ਅਸੀਂ ਅੱਜ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ ਕਿ ਵੀ ਸਾਡੀ ਅਗਰ ਆਉਣ ਵਾਲੇ ਹਫ਼ਤੇ ਵਿੱਚ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਅਸੀਂ ਪੂਰਾ ਮੰਗ ਪੱਤਰ ਆਪਾਂ ਬੰਦ ਵਰਤੋਂ ਵਿੱਚ ਆ ਪੰਜਾਬ ਬੰਦੀ ਕਾਰਨ ਲਾ ਦੇ ਜੀ ਸੀ ਦਫ਼ਤਰ ਜਾਨਦੇ ਆ ਅਸੀਂ ਇਹ ਗੱਲ ਜਿਦਾ ਪ੍ਰਸ਼ਾਸਨ ਦੁਆਰਾ ਦੇਖਿਆ ਜਾ ਰਿਹਾ ਕਿ ਜਿੱਦਾਂ ਹਿੰਦੂਆਂ ਨਾਲ ਧੱਕਾ ਹੁੰਦਾ ਮੇਸ਼ਾ ਧੱਕਾ ਹੀ ਹੁੰਦਾ ਰਹਿੰਦੋ ਆ ਨਾ ਹਿੰਦੂਆਂ ਨੂੰ ਇੱਥੇ ਰੋਕਿਆ ਜਾ ਰਿਹਾ ਸਾਡੇ ਸਾਡੇ ਸੰਗਠਨਾਂ ਨੂੰ ਪੁਲਿਸ ਦਾ ਧੱਕੇ ਜਾਈ ਦਾ ਬਲ ਪ੍ਰਯੋਗ ਕੀਤਾ ਕਿ ਸਾਨੂੰ ਸੇ ਰੋਕ ਰਿਹਾ ਅੱਗੇ ਜਾਣ ਹੀ ਦੇ ਰੇ ਪਰ ਏਡੀਸੀ ਸਾਹਿਬ ਨਾਲ ਤਹਿਸੀਲਾ ਸਾਹਿਬ ਆਪਣੇ ਆਏ ਨੇ ਤੇ ਮੰਗ ਪਤਾ ਸਾਡੇ ਕੋਲ ਨਿਆਵਾ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਇੱਕ ਹਫ਼ਤੇ ਦਾ ਸਮੇਂ ਸੰਦੇ ਲੋ ਅਗਲੇ ਹਕੀਕਤ ਹਫ਼ਤੇ ਵਿੱਚ ਤੁਹਾਡੀ ਕਾਰਵਾਈ ਨਹੀਂ ਤੁਹਾਡੀ ਮੰਗ ਨਹੀਂ ਹੁੰਦੀ ਤੁਸੀਂ ਆਪਣਾ ਆਪਣਾ ਕੰਮ ਦੇ ਕਾਜ ਆਓਗੇ ਜੀ ਅੱਜ ਸਾਨੂੰ ਗਊਵੱਤਿਆਂ ਦੇ ਸੰਬੰਧ ਵਿੱਚ ਵੰਗ ਪੱਤਰ ਜਿੱਥੇ ਬੰਦੀ ਨੇ ਦਿੱਤਾ ਤੇ ਇਹਦੇ ਵਿੱਚ ਅਸੀਂ ਇਹਨਾਂ ਦਾ ਵੰਗ ਪੱਤਰ ਅੱਜ ਹੀ ਹਾਥੀਗੜ੍ਹ ਵਿਖੇ ਰਿਸਿਵ ਕਰ ਲਿਆ ਆਜੋ ਡੀਸੀ ਸਾਹਿਬ ਦੇ ਰਾਹੀਂ ਇਹ ਬੁਖਬਤੀ ਸਾਹਿਬ ਨੂੰ ਅਡਰੈਸਡ ਹੈਗਾ ਤੇ ਮਾਂ ਜੋ ਸੀਮਾ ਆਫਿਸ ਸਟਾਫ ਦੇ ਸੀਲ ਭੇਜ ਰਿਹਾ ਤੇ ਜੋ ਇਹਨਾਂ ਦੀ ਮੰਗ ਹੈਗੀ ਹੈ ਕਿ ਸਖਤ ਕਾਨੂੰਨੀ ਕਾਰਵਾਈ ਜਿਹੜੀ ਹੈ ਉਹ ਕਰਨੀ ਚਾਹੀਦੀ ਹੈ ਸੀਪੀ ਸਾਹਿਬ ਦੇ ਰਿਸ਼ੂ ਤੇ ਅੱਛਾਗਾ ਤੇ ਸਾਰੇ ਅਫਸਰਾਂ ਵੱਲੋਂ ਸਾਰੇ ਐਡਮਿਨਸਟ੍ਰੇਸ਼ਨ ਵੱਲੋਂ ਕਿ ਯਾਰ ਉਹ ਸਖਤ ਕਾਰਵਾਈ ਕੀਤੀ ਜਾ ਰਹੀ ਹੈ ਉਹ ਬਹੁਤ ਹੀ ਜਲਦੀ ਜਿਹੜਾ ਇਹਨਾਂ ਨੂੰ ਇਹ ਰਿਜ਼ਲਟਸ ਦੀ ਜਾਨ ਉਹ ਅਸੀਂ ਨੂੰ ਭਰੋਸਾ ਦਿਵਾਇਆ ਹੈ ਕਿ ਜੋ ਇਹਨਾਂ ਦੀ ਆਵਾਜ਼ ਹੈ ਉਹ ਅਸੀਂ ਬਣਦੇ ਲੈਵਲ ਤੱਕ ਬਣਦੇ ਕਾਨੂੰਨੀ ਕਾਰਵਾਈ ਕਰਤੀ ਹੈ ਤਾਕਤਹੀ ਹੋਈ ਹੈ ਤੇ ਦਰਹਿਣਾ ਦਾ ਪ੍ਰਦਰਸ਼ਨ ਜਿਹੜਾ ਆਸਤੀ ਹੈ ਕਿ ਸੁਰੱਖਿਆ ਦੇ ਲੈ ਕੇ ਉਹ ਇੱਥੇ ਆ ਕੇ ਜੀ ਆਪਣੀ ਪੀਸਫੁਲ ਢੰਗ ਦੇ ਨਾਲ ਆਪਣੀ ਦਾਅਵਾ ਕਰਨ ਦਾ ਹੱਕ ਤਾਂ ਕਿਸੇ ਨੂੰ ਹੈਗਾ ਮਟ ਨਾਲ ਜਿਹੜਾ ਕਿਸੇ ਦਾ ਪਬਲਿਕ ਕੋਈ ਇੰਟਰਵਿਊਸ ਤਾਂ ਆਵੇ ਉਹਦੇ ਬੱਦੇ ਨਜ਼ਰ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਅਸੀਂ ਆਪ ਆ ਕੇ ਇਹਨਾਂ ਦਾ ਨਾਮ ਪੱਤਰ ਜਿਹੜਾ ਉਹ ਇਹਨਾਂ ਦੇ ਬੋਲ ਆ ਕੇ ਲੈ ਲੈਣੇ ਉਹ ਅਸੀਂ ਲੈ ਵੀ ਲਿਆ ਤੇ ਇਹਨਾਂ ਦੀ ਆਵਾਜ਼ ਜਿਹੜੀ ਆ ਚਾਰਾਂ ਦਿਨ ਤੋਂ ਦੁਰਦੁਖਧਾਰਾ ਲੱਗੀ ਧਾਰਾ ਨੂੰ ਲੱਗੀ ਜੀ ਉਹ ਆਲਰੇਡੀ ਪੁਲਿਸ ਜਿਹੜੀ ਇਸ ਤੇ ਕਾਰਵਾਈ ਕਰ ਰਹੀ ਹੈ ਜੀ ਤੇ ਸਖਤ ਵੀ ਜੋ ਬੰਦੀ ਕਰੋ ਲੋ ਸਾਰੂ ਕੀਤੀ ਗਈ ਜੀ ਥੈਂਕ ਯੂ ਜੀ